ਸਤਿ ਸ਼੍ਰੀ ਅਕਾਲ ਜੀ, Study Time ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਕੱਲ Punjabi Vyakaran ਦਾ ਪਹਿਲਾ ਟੌਪਿਕ ਸੀਗਾ ਨਾਮ, ਨਾਮ ਕੀ ਹੁੰਦਾ ਉਹਦੇ ਬਾਰੇ ਆਪਾਂ ਪੜ੍ਹਿਆ ਸੀਗਾ, ਤੇ ਅੱਜ ਦਾ ਆਪਣਾ ਜਿਹੜਾ ਦੂਜਾ ਟੌਪਿਕ ਹੈਗਾ ਉਹ ਹੈਗਾ ਜੀ ਪੜਨਾਂਵ ਬਾਰੇ। ਅੱਜ ਆਪਾਂ ਇਹਨੂੰ ਪੂਰੇ ਡਿਟੇਲ ਦੇ ਵਿੱਚ ਸਮਝਦੇ ਹਾਂ ਕਿ ਪੜਨਾਂਵ ਕੀ ਹੁੰਦਾ। ਜਿਹੜਾ ਸ਼ਬਦ ਬੋਧ ਆ, ਸ਼ਬਦ ਬੋਧ ਨੂੰ 8 ਵਰਗਾਂ ਦੇ ਵਿੱਚ ਵੰਡਿਆ ਗਿਆ। ਪਹਿਲਾ ਸੀਗਾ ਨਾਮ ਤੇ ਦੂਸਰਾ ਹੈਗਾ ਜੀ ਪੜਨਾਂਵ। ਜੇਕਰ ਆਪਾਂ ਇਹਦੀ ਪਰਿਭਾਸ਼ਾ ਦੀ ਗੱਲ ਕਰੀਏ ਕਿ ਪੜਨਾਂਵ ਕੀ ਹੁੰਦਾ, ਕਹਿੰਦੇ ਜੋ ਸ਼ਬਦ ਨਾਮ ਦੀ ਥਾਂ ਵਰਤੇ ਜਾਂਦੇ ਹਨ ਉਹਨਾਂ ਨੂੰ ਪੜਨਾਂਵ ਆਖਿਆ ਜਾਂਦਾ। ਨਾਮ ਦੀ ਥਾਂ ਤੇ ਵਰਤਣ ਵਾਲੇ ਜਿਹੜੇ ਸ਼ਬਦ ਆ ਉਹਨਾਂ ਨੂੰ ਕੀ ਕਹਾਂਗੇ ਜੀ ਆਪਾਂ? ਪੜਨਾਂਵ ਕਹਾਂਗੇ। ਹੁਣ ਆਪਾਂ ਉਦਾਹਰਨ ਵਜੋਂ ਬਹੁਤ ਸੌਖੇ ਤਰੀਕੇ ਦੇ ਨਾਲ ਸਮਝਦੇ ਹਾਂ। ਜਿਵੇਂ ਰਾਮ ਸਕੂਲੇ ਪੜ੍ਹਦਾ ਹੈ, ਰਾਮ 10 ਸਾਲ ਦਾ ਹੈ, ਰਾਮ ਦੇ ਮਾਤਾ ਪਿਤਾ ਅਧਿਆਪਕ ਹਨ, ਰਾਮ ਨੂੰ ਪੜ੍ਹਨ ਦਾ ਸ਼ੌਂਕ ਹੈ। ਹੁਣ ਇਹ ਪੂਰੀ ਉਦਾਹਰਨ ਦੇ ਵਿੱਚ ਜਿਹੜੀ ਗੱਲ ਆ ਉਹ ਰਾਮ ਦੀ ਹੋ ਰਹੀ ਆ, ਤੇ ਜੇਕਰ ਆਪਾਂ ਇਹਨੂੰ ਐਂ ਕਹੀਏ ਰਾਮ ਕੀ ਇਹਦੇ ਵਿੱਚ ਨਾਮ ਆ, ਰਾਮ ਸਕੂਲੇ ਪੜ੍ਹਦਾ ਹੈ, ਰਾਮ ਦੀ ਜਗ੍ਹਾ ਤੇ ਜੇਕਰ ਆਪਾਂ ਇਹ ਕਹੀਏ ਕਿ ਉਹ 10 ਸਾਲ ਦਾ ਹੈ, ਰਾਮ ਦੇ ਮਾਤਾ ਪਿਤਾ ਅਧਿਆਪਕ ਹਨ, ਇਹਦੀ ਆਪਾਂ ਰਾਮ ਦੀ ਜਗ੍ਹਾ ਤੇ ਕਹੀਏ ਉਸ ਦੇ ਮਾਤਾ ਪਿਤਾ ਅਧਿਆਪਕ ਹਨ। ਰਾਮ ਦੀ ਜਗ੍ਹਾ ਤੇ ਆਪਾਂ ਜੇਕਰ ਕਹੀਏ ਕਿ ਉਸ ਨੂੰ ਪੜ੍ਹਨ ਦਾ ਸ਼ੌਂਕ ਹੈ, ਤਾਂ ਜਿਹੜੇ ਇਹ ਸ਼ਬਦ ਬਣੇ ਆ ਉਹ, ਉਸਦੇ, ਉਸ, ਇਹ ਸਾਰੇ ਕੀ ਹੈ ਜੀ? ਪੜਨਾਂਵ। ਰਾਮ ਸੀਗਾ ਨਾਮ ਤੇ ਇਹਦੀ ਥਾਂ ਤੇ ਜਿਹੜਾ ਵਰਤਿਆ ਗਿਆ ਰਾਮ ਨੂੰ ਕੱਟ ਕੇ ਆਪਾਂ ਲਿਖਤਾ ਉਹ, ਤੇ ਇਹ ਕੀ ਹੋ ਗਿਆ ਜੀ? ਪੜਨਾਂਵ। ਇਹਨਾਂ ਨੂੰ ਆਪਾਂ ਕੀ ਕਹਾਂਗੇ? ਪੜਨਾਂਵ। ਇਸ ਤੋਂ ਬਾਅਦ ਪੜਨਾਂਵ ਦੀਆਂ ਕਿਸਮਾਂ, ਕਿ ਪੜਨਾਂਵ ਆ ਜਿਹੜਾ ਉਹ ਕਿੰਨੀ ਤਰ੍ਹਾਂ ਦਾ ਹੁੰਦਾ। ਪੜਨਾਂਵ ਦੀਆਂ 6 ਕਿਸਮਾਂ ਹਨ। ਪੜਨਾਂਵ ਦੀਆਂ 6 ਕਿਸਮਾਂ ਹੁੰਦੀਆਂ। ਪਹਿਲਾ ਹੈਗਾ ਜੀ ਪੁਰਖਵਾਚਕ ਪੜਨਾਂਵ, ਦੂਸਰਾ ਹੈਗਾ ਨਿਸ਼ਚੈਵਾਚਕ ਪੜਨਾਂਵ, ਤੀਸਰਾ ਹੈਗਾ ਜੀ ਨਿਜਵਾਚਕ ਪੜਨਾਂਵ, ਚੌਥਾ ਹੈਗਾ ਅਨਿਸ਼ਚੈਵਾਚਕ ਪੜਨਾਂਵ, ਤੇ ਪੰਜਵਾਂ ਹੈਗਾ ਜੀ ਸੰਬੰਧਵਾਚਕ ਪੜਨਾਂਵ, ਤੇ ਛੇਵਾਂ ਹੈਗਾ ਪ੍ਰਸ਼ਨਵਾਚਕ ਪੜਨਾਂਵ। ਹਾਂਜੀ, ਪਹਿਲਾ ਹੈਗਾ ਪੁਰਖਵਾਚਕ ਪੜਨਾਂਵ। ਪੁਰਖਵਾਚਕ ਪੜਨਾਂਵ ਉਹ ਹੁੰਦੇ ਆ ਕਿਸੇ ਪੁਰਖ ਜਾਂ ਇਸਤਰੀ ਦੇ ਨਾਂ ਦੀ ਥਾਂ ਤੇ ਜਿਹੜੇ ਵਰਤੇ ਜਾਣ ਵਾਲੇ ਸ਼ਬਦ ਆ ਉਹਨਾਂ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਊਗਾ। ਕੋਈ ਵੀ ਪੁਰਖ ਆ ਜਾਂ ਇਸਤਰੀ ਆ, ਉਹਦੇ ਆਪਾਂ ਨੂੰ ਦਰਜੇ ਬਾਰੇ ਜਦੋਂ ਪਤਾ ਲੱਗਦਾ ਤਾਂ ਉਹਨੂੰ ਆਪਾਂ ਕੀ ਕਹਾਂਗੇ ਜੀ? ਪੁਰਖਵਾਚਕ ਪੜਨਾਂਵ ਕਹਾਂਗੇ। ਪੁਰਖਵਾਚਕ ਜਿਹੜਾ ਪੜਨਾਂਵ ਆ ਇਹ ਅੱਗੋਂ ਤਿੰਨ ਪ੍ਰਕਾਰ ਦਾ ਹੁੰਦਾ ਜੀ। ਪਹਿਲਾ ਹੈਗਾ ਉੱਤਮ ਪੁਰਖ, ਦੂਜਾ ਹੈਗਾ ਮੱਧਮ ਪੁਰਖ ਤੇ ਤੀਜਾ ਹੈਗਾ ਜੀ ਅੰਨਿਆ ਪੁਰਖ। ਪਹਿਲਾ ਉੱਤਮ ਪੁਰਖ ਦੀ ਆਪਾਂ ਗੱਲ ਕਰਦੇ ਹਾਂ। ਗੱਲ ਕਰਨ ਵਾਲੇ ਨੂੰ ਉੱਤਮ ਪੁਰਖ ਕਿਹਾ ਜਾਂਦਾ ਹੈ। ਜਿਹੜਾ ਪਹਿਲਾ ਪਰਸਨ ਹੋ ਗਿਆ, ਜਿਵੇਂ ਮੈਂ, ਅਸੀਂ, ਮੇਰਾ, ਇਹ ਸਾਰੇ ਮੇਰੇ ਬਾਰੇ ਹੀ ਗੱਲ ਹੋ ਰਹੀ ਹੈ ਨਾ, ਤੇ ਇਹਨੂੰ ਆਪਾਂ ਕੀ ਕਹਾਂਗੇ ਜੀ? ਉੱਤਮ ਪੁਰਖ। ਜਿਵੇਂ ਮੈਂ ਦੀ ਆਪਾਂ ਉਦਾਹਰਨ ਲਈਏ, ਮੈਂ ਕੱਲ ਨੂੰ ਦਿੱਲੀ ਜਾਵਾਂਗੀ, ਇਹਦੇ ਵਿੱਚ ਜਿਹੜਾ ਮੈਂ ਸ਼ਬਦ ਆ ਉਹ ਮੇਰੇ ਬਾਰੇ ਗੱਲ ਹੋ ਰਹੀ ਹੈ, ਤਾਂ ਆਪਾਂ ਇਹਨੂੰ ਕੀ ਕਹਾਂਗੇ ਜੀ? ਉੱਤਮ ਪੁਰਖ। ਸੈਕਿੰਡ ਹੈਗਾ ਮੱਧਮ ਪੁਰਖ। ਮੱਧਮ ਪੁਰਖ ਉਹ ਹੁੰਦਾ ਜਿਸ ਨਾਲ ਗੱਲ ਕੀਤੀ ਜਾਵੇ, ਦੂਜੇ ਬੰਦੇ ਦੀ ਗੱਲ ਹੋ ਰਹੀ ਆ, ਉਹਨੂੰ ਆਪਾਂ ਕੀ ਕਹਾਂਗੇ ਜੀ? ਮੱਧਮ ਪੁਰਖ ਕਹਾਂਗੇ। ਜਿਵੇਂ ਤੁਸੀਂ, ਤੁਹਾਡਾ, ਤੈਥੋਂ। ਤੁਸੀਂ ਕੱਲ ਨੂੰ ਦਿੱਲੀ ਜਾਓਗੇ, ਤੁਸੀਂ ਕਿੱਥੇ ਜਾ ਰਹੇ ਹੋ, ਤੇ ਇਹਦੇ ਵਿੱਚ ਜਿਹੜਾ ਤੁਸੀਂ ਸ਼ਬਦ ਆ ਉਹ ਕੀ ਆ ਜਾਊਗਾ ਜੀ? ਮੱਧਮ ਪੁਰਖ। ਤੀਸਰਾ ਹੈਗਾ ਅੰਨਿਆ ਪੁਰਖ। ਜਿਸ ਬਾਰੇ ਗੱਲ ਕੀਤੀ ਜਾਵੇ, ਕਿਸੇ ਤੀਜੇ ਬੰਦੇ ਦੀ ਗੱਲ ਹੋ ਰਹੀ ਹੋਵੇ, ਉਹਨੂੰ ਆਪਾਂ ਕੀ ਕਹਾਂਗੇ? ਅੰਨਿਆ ਪੁਰਖ। ਇਹਦੇ ਵਿੱਚ ਇਹ, ਉਹ, ਇਹਨਾਂ, ਇਹ ਸਾਰੇ ਸ਼ਬਦ ਆ ਜਾਣਗੇ। ਜਿਵੇਂ ਆਪਾਂ ਇਹ ਦੀ ਉਦਾਹਰਨ ਲਈਏ, ਇਹ ਵਕੀਲ ਹੈ, ਉਹ ਮੇਰੇ ਚਾਚਾ ਜੀ ਹਨ, ਤਾਂ ਇਹਦੇ ਵਿੱਚ ਜਿਹੜਾ ਇਹ ਤੇ ਉਹ ਸ਼ਬਦ ਹੈ, ਇਹ ਕੀ ਆ ਜਾਊਗਾ ਜੀ? ਅੰਨਿਆ ਪੁਰਖ ਦੇ ਵਿੱਚ ਆ ਜਾਊਗਾ। ਦੂਸਰਾ ਹੈਗਾ ਨਿਸ਼ਚੈਵਾਚਕ ਪੜਨਾਂਵ। ਨਿਸ਼ਚੈਵਾਚਕ ਪੜਨਾਂਵ ਉਹ ਹੁੰਦਾ, ਉਹ ਸ਼ਬਦ ਜਿਹੜੇ ਦੂਰ ਜਾਂ ਨੇੜੇ ਇਸ਼ਾਰਾ ਕਰਦਿਆਂ ਵਰਤੇ ਜਾਣ, ਉਹਨਾਂ ਨੂੰ ਆਪਾਂ ਕੀ ਕਹਾਂਗੇ ਜੀ? ਨਿਸ਼ਚੈਵਾਚਕ ਪੜਨਾਂਵ ਕਹਾਂਗੇ। ਕਹਿਣ ਦਾ ਭਾਵ ਇਹ ਹੈ ਕਿ ਆਪਾਂ ਨੂੰ ਇਹਨਾਂ ਤੋਂ ਪੱਕਾ ਟਿਕਾਣਾ ਮਿਲ ਜਾਂਦਾ, ਤਾਂ ਇਹਨੂੰ ਆਪਾਂ ਕੀ ਕਹਾਂਗੇ? ਨਿਸ਼ਚੈਵਾਚਕ ਪੜਨਾਂਵ। ਇਹਦੇ ਵਿੱਚ ਜਿਵੇਂ ਇਹ, ਉਹ, ਆ, ਇਹ ਸਾਰੇ ਸ਼ਬਦ ਕੀ ਹੈ ਜੀ? ਨਿਸ਼ਚੈਵਾਚਕ ਪੜਨਾਂਵ ਆ। ਜਿਵੇਂ ਉਦਾਹਰਨ ਦੀ ਆਪਾਂ ਗੱਲ ਕਰੀਏ, ਇਹ ਮੇਰਾ ਘਰ ਹੈ, ਇਹ ਮੇਰਾ ਘਰ ਹੈ, ਇਹਦੇ ਵਿੱਚ ਜਿਹੜਾ ਇਹ ਸ਼ਬਦ ਆ ਇਹ ਕੀ ਹੈ ਜੀ? ਨਿਸ਼ਚੈਵਾਚਕ ਪੜਨਾਂਵ। ਉਹ ਤੇਰਾ ਸਕੂਲ ਹੈ, ਇਸ਼ਾਰਾ ਕੀਤਾ ਜਾਂਦਾ ਨਾ, ਤਾਂ ਦੂਰ ਚੀਜ਼ ਵੱਲ ਇਸ਼ਾਰਾ ਹੋ ਰਿਹਾ, ਉਹ ਤੇਰਾ ਸਕੂਲ ਆ, ਤਾਂ ਉਹਨੂੰ ਆਪਾਂ ਕੀ ਕਹਾਂਗੇ ਜੀ? ਜਿਹੜਾ ਉਹ ਸ਼ਬਦ ਆ, ਉਹ ਤੇਰਾ ਸਕੂਲ ਆ, ਇਹ ਕੀ ਹੈ ਜੀ? ਨਿਸ਼ਚੈਵਾਚਕ ਪੜਨਾਂਵ। ਤੀਸਰਾ ਹੈਗਾ ਅਨਿਸ਼ਚੈਵਾਚਕ ਪੜਨਾਂਵ। ਕਹਿੰਦੇ ਜੋ ਸ਼ਬਦ ਨਿਸ਼ਚਿਤ ਗਿਣਤੀ ਨਹੀਂ, ਸਿਰਫ ਅੰਦਾਜ਼ਾ ਦੱਸਦੇ ਹਨ, ਸਾਨੂੰ ਕੀ ਨਿਸ਼ਚਿਤ ਜਾਣਕਾਰੀ ਨਹੀਂ ਮਿਲਦੀ, ਇਹਨਾਂ ਨੂੰ ਆਪਾਂ ਕੀ ਕਹਾਂਗੇ? ਅਨਿਸ਼ਚੈਵਾਚਕ ਪੜਨਾਂਵ ਕਹਾਂਗੇ। ਇਹਦੇ ਵਿੱਚ ਜਿਵੇਂ ਬਹੁਤ, ਸਾਰੇ, ਕੁਝ, ਇਹ ਸਾਰੇ ਸ਼ਬਦ ਕੀ ਹੈ ਜੀ? ਅਨਿਸ਼ਚੈਵਾਚਕ ਪੜਨਾਂਵ ਆ। ਜੇਕਰ ਆਪਾਂ ਉਦਾਹਰਨ ਦੀ ਗੱਲ ਕਰੀਏ, ਜਿਵੇਂ ਕੁਝ ਮੁੰਡੇ ਪੜ੍ਹ ਰਹੇ ਹਨ, ਜਿਹੜਾ ਕੁਝ ਸ਼ਬਦ ਹੈ ਇਹ ਕੀ ਹੈ? ਅਨਿਸ਼ਚੈਵਾਚਕ ਪੜਨਾਂਵ ਆ। ਇਹਦੇ ਵਿੱਚ ਆਪਾਂ ਨੂੰ ਇਹ ਤਾਂ ਨਹੀਂ ਦੱਸਿਆ ਨਾ ਜਾਂ ਇੱਕ ਜਾਂ ਦੋ ਮੁੰਡੇ ਪੜ੍ਹ ਰਹੇ ਹਨ, ਕੁਝ ਮੁੰਡੇ ਪੜ੍ਹ ਰਹੇ ਹਨ, ਇਹ ਕੀ ਹੈ ਜੀ? ਅਨਿਸ਼ਚੈਵਾਚਕ ਪੜਨਾਂਵ। ਸਾਰੇ ਲੋਕ ਮੇਲੇ ਵਿੱਚ ਘੁੰਮ ਰਹੇ ਹਨ, ਤਾਂ ਜਿਹੜਾ ਸਾਰੇ ਲੋਕ ਸ਼ਬਦ ਹੈ ਇਹ ਕੀ ਹੈ ਜੀ? ਅਨਿਸ਼ਚੈਵਾਚਕ ਪੜਨਾਂਵ। ਚੌਥਾ ਹੈਗਾ ਨਿਜਵਾਚਕ ਪੜਨਾਂਵ। ਕਹਿੰਦੇ ਜਿਹੜੇ ਪੜਨਾਂਵ ਵਾਕ ਵਿੱਚ ਕਰਤਾ ਦੀ ਥਾਂ ਤੇ ਵਰਤੇ ਜਾਣ ਜਾਂ ਕਰਤਾ ਨਾਲ ਆ ਕੇ ਉਹਦੀ ਵਿਸ਼ੇਸ਼ਤਾ ਦੱਸਣ, ਉਹਨੂੰ ਆਪਾਂ ਕੀ ਕਹਾਂਗੇ ਜੀ? ਨਿਜਵਾਚਕ ਪੜਨਾਂਵ। ਇਹਦੇ ਵਿੱਚ ਆਪਾਂ ਨੂੰ ਵਿਅਕਤੀਤਵ ਜਾਣਕਾਰੀ ਮਿਲਦੀ ਆ, ਉਹਨੂੰ ਆਪਾਂ ਕੀ ਕਹਾਂਗੇ? ਨਿਜਵਾਚਕ ਪੜਨਾਂਵ। ਜਿਵੇਂ ਕਿ ਮੈਂ, ਆਪ, ਆਪਸ, ਇਹ ਸਾਰੇ ਸ਼ਬਦ ਹੈਗੇ ਨਿਜਵਾਚਕ ਪੜਨਾਂਵ। ਉਦਾਹਰਨ ਦੇਖੋ, ਜਿਵੇਂ ਆਪ ਨੂੰ ਤਾਸ਼ ਖੇਡਣ ਦਾ ਸ਼ੌਕ ਨਹੀਂ, ਜਿਹੜਾ ਆਪ ਸ਼ਬਦ ਆ ਇਹ ਕੀ ਹੈ ਜੀ? ਨਿਜਵਾਚਕ ਪੜਨਾਂਵ। ਮੁੰਡੇ ਆਪਸ ਵਿੱਚ ਲੜ ਰਹੇ ਹਨ, ਤੇ ਇਹਦੇ ਵਿੱਚ ਜਿਹੜਾ ਆਪਸ ਸ਼ਬਦ ਆ ਉਹ ਹੈਗਾ ਜੀ ਨਿਜਵਾਚਕ ਪੜਨਾਂਵ। ਨਿਜਵਾਚਕ ਪੜਨਾਂਵ ਨੂੰ ਇਹ ਦਰਸਾ ਰਿਹਾ ਹੈਗਾ। ਪੰਜਵਾਂ ਹੈਗਾ ਸੰਬੰਧਵਾਚਕ ਪੜਨਾਂਵ। ਸੰਬੰਧਵਾਚਕ ਪੜਨਾਂਵ ਉਹ ਹੁੰਦੇ ਆ ਜਿਹੜੇ ਸ਼ਬਦ ਪੜਨਾਂਵ ਹੁੰਦਿਆਂ ਯੋਜਕਾਂ ਦੀ ਤਰ੍ਹਾਂ ਵਾਕਾਂ ਨੂੰ ਜੋੜਨ ਦਾ ਕਾਰਜ ਕਰਦੇ ਹਨ, ਉਹਨਾਂ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਕਿ ਪੜਨਾਂਵ ਤਾਂ ਹੈਗੀ ਆ, ਉਹਦੇ ਨਾਲ ਯੋਜਕਾਂ ਵਾਂਗੂ ਉਹ ਵਾਕਾਂ ਨੂੰ ਜੋੜਦੇ ਆਪਸ ਦੇ ਵਿੱਚ, ਉਹਨੂੰ ਆਪਾਂ ਕੀ ਕਹਾਂਗੇ ਜੀ? ਸੰਬੰਧਵਾਚਕ ਪੜਨਾਂਵ। ਜਿਵੇਂ ਕਿ ਜਿਹੜਾ, ਜਿਸ, ਯੋ, ਉਹ, ਉਹੀ, ਇਹ ਸਾਰੇ ਸ਼ਬਦ ਕੀ ਆ ਜੀ? ਸੰਬੰਧਵਾਚਕ ਪੜਨਾਂਵ ਆ। ਉਦਾਹਰਨ ਦੇਖੋ ਜੀ, ਜਿਹੜੇ ਮਿਹਨਤ ਕਰਨਗੇ ਉਹ ਜ਼ਿੰਦਗੀ ਵਿੱਚ ਸਫਲ ਹੋ ਜਾਣਗੇ। ਤਾਂ ਇਹਦੇ ਵਿੱਚ ਜਿਹੜਾ ਦੋਸ਼ ਆਹ ਇੱਕ ਵਾਕ ਆ, ਇੱਕ ਵਾਕ ਇਹ ਆ, ਇਹਨਾਂ ਨੂੰ ਜੋੜਨ ਦਾ ਕੰਮ ਕੌਣ ਕਰ ਰਿਹਾ ਜੀ? ਉਹ ਕਰ ਰਿਹਾ ਕਿ ਜਿਹੜੇ ਮਿਹਨਤ ਕਰਨਗੇ ਉਹ ਜ਼ਿੰਦਗੀ ਵਿੱਚ ਸਫਲ ਹੋ ਜਾਣਗੇ। ਉਹ ਸ਼ਬਦ ਕੀ ਹੈ ਜੀ? ਸੰਬੰਧਵਾਚਕ ਪੜਨਾਂਵ ਦਾ ਕੰਮ ਕਰ ਰਿਹਾ, ਉਹਨੂੰ ਆਪਾਂ ਸੰਬੰਧਵਾਚਕ ਪੜਨਾਂਵ ਕਹਾਂਗੇ। ਛੇਵਾਂ ਹੈਗਾ ਪ੍ਰਸ਼ਨਵਾਚਕ ਪੜਨਾਂਵ। ਪ੍ਰਸ਼ਨਵਾਚਕ ਪੜਨਾਂਵ ਉਹ ਹੁੰਦੇ ਆ ਜੀ, ਉਹ ਪੜਨਾਂਵ ਜਿਹੜੇ ਕੇਵਲ ਪ੍ਰਸ਼ਨ ਕਰਨ ਸਮੇਂ ਵਰਤੇ ਜਾਣ, ਉਹਨਾਂ ਨੂੰ ਆਪਾਂ ਕੀ ਕਹਾਂਗੇ ਜੀ? ਪ੍ਰਸ਼ਨਵਾਚਕ ਪੜਨਾਂਵ ਕਹਾਂਗੇ। ਇਹਦੇ ਵਿੱਚ ਪ੍ਰਸ਼ਨ ਰੂਪੀ ਸ਼ਬਦਾਂ ਦਾ ਪ੍ਰਯੋਗ ਹੁੰਦਾ, ਉਹਨਾਂ ਨੂੰ ਆਪਾਂ ਕੀ ਕਹਾਂਗੇ ਜੀ? ਪ੍ਰਸ਼ਨਵਾਚਕ ਪੜਨਾਂਵ। ਜਿਵੇਂ ਕੌਣ, ਕੀ, ਕਿਹੜਾ, ਇਹ ਸਾਰੇ ਸ਼ਬਦ ਕੀ ਆ ਜੀ? ਪ੍ਰਸ਼ਨਵਾਚਕ ਪੜਨਾਂਵ ਆ। ਉਦਾਹਰਨ ਦੇਖੋ, ਜਿਵੇਂ ਪਾਣੀ ਕਿਸਨੇ ਪੀਤਾ ਜਾਂ ਕਿਸਨੇ ਸ਼ਬਦ ਦਾ ਪ੍ਰਸ਼ਨ ਕੀਤਾ ਗਿਆ ਵੀ ਕਿਹਨੇ ਪੀਤਾ, ਤਾਂ ਉਹ ਕੀ ਹੋ ਜਾਊਗਾ ਜੀ? ਪ੍ਰਸ਼ਨਵਾਚਕ ਪੜਨਾਂਵ। ਕੌਣ ਸਵੇਰੇ ਪਹਿਲਾਂ ਆਵੇਗਾ, ਪ੍ਰਸ਼ਨ ਕੀਤਾ ਗਿਆ ਕਿ ਜਿਹੜਾ ਕੌਣ ਸ਼ਬਦ ਆ ਇਹਦੇ ਵਿੱਚ ਇਹ ਕੀ ਹੈ ਜੀ? ਪ੍ਰਸ਼ਨਵਾਚਕ ਪੜਨਾਂਵ। ਧੰਨਵਾਦ ਜੀ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਵੀ ਇਹਨੂੰ ਸ਼ੇਅਰ ਕਰਿਆ ਕਰੋ ਜੀ। ਤੇ ਜੇ ਕੋਈ ਬੱਚਾ ਚੈਨਲ ਤੇ ਪਹਿਲੀ ਵਾਰ ਆਇਆ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। Thank you.